ਅੱਜ ਫਿਰ ਤੋਂ ਇੱਕ ਚੱਲੇ ਹਾਂ ਤੁਹਾਨੂੰ ਦਰਸ਼ਨ ਕਰਾਉਣ ਵਾਸਤੇ ਗੁਰਦੁਆਰਾ ਸਾਹਿਬ ਦੇ, ਇਤਿਹਾਸਿਕ ਗੁਰਦੁਆਰਾ ਸਾਹਿਬ ਦੇ। ਸਵੇਰ ਦੇ ਹੋ ਰਹੇ ਸਾਢੇ ਪੰਜ, ਕਿਸੇ ਨੂੰ ਪਤਾ ਵੀ ਨਹੀਂ ਹੋਣਾ ਤੇ ਲੋਕਾਂ ਨੂੰ ਪਤਾ ਕਰਾਈਏ। ਇਤਿਹਾਸ ਦੇ ਗੁਰਦੁਆਰਿਆਂ ਨਾਲ ਜੁੜਿਆ ਕਰੋ, ਇਹ ਜੋ ਉਹਨਾਂ ਨੇ ਆਪਣੀ ਲਾਈਫ 'ਚ ਕੀਤਾ ਗੁਰੂਆਂ ਨੇ, ਉਹ ਪੜ੍ਹਿਆ ਕਰੋ। ਨਹੀਂ ਵੀ ਪੜ੍ਹ ਸਕਦੇ, ਬਲੌਗ ਹੀ ਦੇਖ ਲਿਆ ਕਰੋ। ਜੇ ਮਾੜਾ ਮੋਟਾ ਆਪਾਂ ਗੁਰੂ ਲਈ ਵੀ ਟਾਈਮ ਕੱਢ ਲਈਏ ਤਾਂ ਜ਼ਿਆਦਾ ਬਿਹਤਰ। ਤੇ ਜੇ ਵਧੀਆ ਲੱਗਦੀਆਂ ਆਪਣੀਆਂ ਵੀਡੀਓਜ਼ ਵਗੈਰਾ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਚੈਨਲ। ਸ਼ਾਂਤੀ ਦੇਖੋ ਯਾਰ ਇੱਥੇ ਕਿੰਨੀ ਹੈ ਯਾਰ। ਇੱਕ ਨਾ ਜੇ ਆਪਾਂ ਕਹਿ ਦਈਏ ਵੀ ਦੁਨੀਆਦਾਰੀ ਤੋਂ ਦੂਰ। ਗੁਰਦੁਆਰਾ ਸਾਹਿਬ ਦਾ ਨਾਮ ਹੈਗਾ chola sahib, ਕਰੋ ਦਰਸ਼ਨ। ਜਦੋਂ ਰਾੜਾ ਸਾਹਿਬ ਆਉਂਦੇ ਹੁੰਦੇ, ਇੱਧਰ ਵੀ ਹੋ ਕੇ ਜਾਇਆ ਕਰੋ। ਗੁਰਦੁਆਰਾ ਨਿੰਮਸਰ ਸਾਹਿਬ। ਥੱਲੇ ਦਰਖਤ ਆ ਨਾ ਜਿਹੜਾ, ਮੈਨੂੰ ਲੱਗਦਾ ਉਹ ਵਾਲੀਆਂ ਹੋਣੀਆਂ ਪੁਰਾਣੀਆਂ ਹਨਾ। ਤੇ ਬਾਹਰਲੇ ਤੁਹਾਨੂੰ ਐਂਟਰੀ ਲੈਵਲ ਦਿਖਾਉਂਦੇ ਆ, ਕਿੱਧਰੋਂ ਐਂਟਰੀ ਹੁੰਦੀ ਹੈ। ਔਰ ਇਹ chola sahib ਵੀਡੀਓ ਵੀਡੀਓ ਘੱਟ ਹੀ ਦੇਖਦੇ ਆ ਲੋਕੀ। ਮੈਂ ਕਿਹਾ ਹੁਣ ਆ ਖੱਬੇ ਹੱਥ ਨੂੰ ਆਉਂਦਾ ਆ ਗੇਟ ਲੱਗਿਆ। ਬਵੰਜਾ ਰਾਜੇ ਸੀਗੇ ਛੁਡਵਾਏ ਸੀ, ਉਹ ਆਹੀ chola sahib ਨਾਲ ਛੁਡਵਾਏ ਗਏ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਪੂਰੀ ਚੜ੍ਹਦੀ ਕਲਾ ਦੇ ਵਿੱਚ ਕਾਇਮ। ਤੇ ਅੱਜ ਫਿਰ ਤੋਂ ਇੱਕ ਚੱਲੇ ਹਾਂ ਤੁਹਾਨੂੰ ਦਰਸ਼ਨ ਕਰਾਉਣ ਵਾਸਤੇ ਗੁਰਦੁਆਰਾ ਸਾਹਿਬ ਦੇ, ਇਤਿਹਾਸਿਕ ਗੁਰਦੁਆਰਾ ਸਾਹਿਬ ਦੇ। ਤੇ ਮੈਨੂੰ ਲੱਗਦਾ ਜ਼ਿਆਦਾਤਰ ਪਤਾ ਹੀ ਨਹੀਂ ਹੋਣਾ ਗੁਰਦੁਆਰਾ ਸਾਹਿਬ ਬਾਰੇ। ਜਾਂਦੇ ਹਾਂ, ਮੈਨੂੰ ਆਪ ਵੀ ਨਹੀਂ ਪਤਾ ਕੀ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ, ਕੀ ਆ ਉੱਥੇ ਦਾ ਹਿਸਾਬ ਕਿਤਾਬ ਆ। ਇੰਨਾ ਪਤਾ ਵੀ ਡੈਡੀ ਉਹਨਾਂ ਨੇ ਦੱਸਿਆ ਸੀਗਾ ਵੀ ਉੱਥੇ ਸ਼ਸਤਰ ਵਗੈਰਾ ਪਏ ਆ ਉਹਨਾਂ ਦੇ, ਅਤੇ ਉਹ ਜਾਂਦੇ ਰਹੇ ਆ ਪਹਿਲਾਂ ਤੇ ਕਈ ਸਾਲ ਪਹਿਲਾਂ, ਅਤੇ ਹੁਣ ਤਾਂ ਬੰਦ ਕਰਤਾ। ਉੱਧਰ ਲੱਭਣਾ ਪੈਣਾ ਗੁਰਦੁਆਰਾ ਸਾਹਿਬ ਕਿੱਥੇ ਹੈ, ਕੀ ਆ। ਰਾੜਾ ਸਾਹਿਬ ਕੋਲ ਹੀ ਆ। ਜਾ ਕੇ ਤੁਹਾਨੂੰ ਉੱਥੇ ਦਾ ਇਤਿਹਾਸ ਦੱਸਦੇ ਹਾਂ, ਉੱਥੇ ਦਾ ਜਿਹੜਾ ਵੀ ਸਾਰਾ ਗੁਰਦੁਆਰਾ ਸਾਹਿਬ ਦਾ ਉੱਥੇ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਸਵੇਰ ਦੇ ਹੋ ਰਹੇ ਸਾਢੇ ਪੰਜ, ਦੇਖ ਲਓ ਤੁਸੀਂ ਚਾਨਣ ਮਨਾਰਾ ਜਿਹਾ ਇੰਨਾ ਕੀ ਹੈਗਾ ਬਸ। ਠੰਡੇ ਠੰਡੇ ਮੈਂ ਕਿਹਾ ਅੱਜ ਸਵੇਰੇ ਸਵੇਰੇ ਜਾ ਆਈਏ, ਅਤੇ ਜਾ ਕੇ ਪਹਿਲਾਂ ਤਾਂ ਹੁਣ ਪਿੰਡ ਜਾਣਾ, ਪਹਿਲਾਂ ਮੱਥਾ ਟੇਕਣਾ, ਉਸ ਤੋਂ ਬਾਅਦ ਫਿਰ ਜਾਵਾਂਗੇ ਆਪਾਂ ਗੁਰਦੁਆਰਾ ਸਾਹਿਬ। ਅਤੇ ਤੁਹਾਨੂੰ ਵਿਦ ਮੈਪ ਦੀ ਲੋਕੇਸ਼ਨ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਉੱਥੇ ਦੀ ਲੋਕੇਸ਼ਨ ਤੁਹਾਨੂੰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਰਜ ਕਰ ਦਈਏ। ਅਤੇ ਬਸ ਹੁਣ ਚੱਲਦੇ ਹਾਂ ਅਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਅਤੇ ਵਧੀਆ ਵਧੀਆ ਹੁਣ ਪਿੰਡ ਦੇ ਸਵੇਰ ਦੇ ਮਾਰਨਿੰਗ ਸ਼ਾਟ ਦਿਖਾਉਂਦੇ ਹਾਂ। ਗਰਮੀ ਹੋਈ ਹੋਈ ਹੈ ਥੋੜ੍ਹੀ, ਹਵਾ ਹੁਵਾ ਘੱਟ ਹੀ ਚੱਲ ਰਹੀ ਹੈ, ਬਟ ਫਿਰ ਵੀ ਚਲੋ ਕੋਈ ਨਹੀਂ। ਮੈਂ ਕਿਹਾ ਤੁਹਾਡੇ ਵਾਸਤੇ ਮਾੜਾ ਮੋਟਾ ਤਾਂ ਕਰੀਏ ਆਪ ਵੀ ਦਰਸ਼ਨ, ਨਾਲ ਤੁਹਾਨੂੰ ਵੀ ਕਰਾਈਏ। ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤਾਂ ਆਪ ਪਹਿਲੀ ਵਾਰ ਚੱਲਿਆ, ਠੀਕ ਹੈ ਨਾ। ਉੱਧਰ ਮੇਰੇ ਖਿਆਲ ਨਾਲ ਜਨਤਾ ਪਹਿਲੀ ਵਾਰੀ ਜਾਂਦੇ ਹੋਣਾ, ਕਿਸੇ ਨੂੰ ਪਤਾ ਵੀ ਨਹੀਂ ਹੋਣਾ, ਤਾਂ ਲੋਕਾਂ ਨੂੰ ਪਤਾ ਕਰਾਈਏ ਅਤੇ ਸ਼ੇਅਰ ਕਰ ਦਿਆ ਕਰੋ। ਇਹੋ ਜਿਹੀਆਂ ਵੀਡੀਓ ਯਾਰ ਬਹੁਤ ਜ਼ਿਆਦਾ ਮਿਹਨਤ ਨਾਲ ਬਣਦੀਆਂ ਨੇ, ਤੁਸੀਂ ਐਂ ਨਾ ਸਮਝਿਆ ਕਰੋ ਵੀ ਯਾਰ ਊਂ ਚੱਕਿਆ ਵਲੋਗ ਬਣਾ ਤਾ, ਹੈ ਨਾ। ਮਿਹਨਤ ਲੱਗਦੀ ਹੈ ਹਰੇਕ ਚੀਜ਼ ਨੂੰ, ਅਤੇ ਸ਼ੇਅਰ ਕਰ ਦਿਆ ਕਰੋ ਅੱਗੇ ਵੀਡੀਓ ਨੂੰ। ਇਤਿਹਾਸ ਦੇ ਗੁਰਦੁਆਰਿਆਂ ਨਾਲ ਜੁੜਿਆ ਕਰੋ, ਠੀਕ ਹੈ ਨਾ। ਅਤੇ ਇਤਿਹਾਸ ਪੜ੍ਹਿਆ, ਇਹ ਜੋ ਉਹਨਾਂ ਨੇ ਆਪਣੀ ਲਾਈਫ 'ਚ ਕੀਤਾ ਗੁਰੂਆਂ ਨੇ, ਉਹ ਪੜ੍ਹਿਆ ਕਰੋ, ਸਾਨੂੰ ਕੁਛ ਸਿੱਖਣ ਨੂੰ ਮਿਲੂਗਾ ਵਧੀਆ। ਜੇ ਨਹੀਂ ਵੀ ਪੜ੍ਹ ਸਕਦੇ, ਬਲੌਗ ਹੀ ਦੇਖ ਲਿਆ ਕਰੋ, ਘੱਟੋ ਘੱਟ ਉੱਚੀ ਉੱਚੀ ਪੜ੍ਹ ਲਿਆ ਕਰੋ, ਤੁਹਾਨੂੰ ਉਹ 'ਚ ਦਿਖਾਉਂਦਾ ਹੁੰਦਾ ਮੈਂ। ਅਤੇ ਸ਼ੋਰਟਸ ਵਗੈਰਾ ਹੀ ਦੇਖ ਲਿਆ ਕਰੋ, ਘੱਟੋ ਘੱਟ ਉਹਨੂੰ ਲਾਈਕ ਕਰ ਲਿਆ ਕਰੋ, ਇਹ ਨਹੀਂ ਟਾਈਮ ਲੱਗਦਾ, ਬਟ ਜੇ ਮਾੜਾ ਮੋਟਾ ਆਪਾਂ ਗੁਰੂ ਲਈ ਵੀ ਟਾਈਮ ਕੱਢ ਲਈਏ ਤਾਂ ਜ਼ਿਆਦਾ ਬਿਹਤਰ। ਬਸ ਹੁਣ ਚੱਲੀਏ, ਨਿਕਲੀਏ ਅਤੇ ਜਾ ਕੇ ਹੁਣ ਤੁਹਾਨੂੰ ਅੱਗੇ ਸ਼ੋਰਟ ਦਿਖਾਉਂਦੇ ਹਾਂ। ਬਾਹਲੀ ਲੰਬੀ ਨਾ ਕਰੀਏ ਆਪਾਂ ਵੀਡੀਓ ਨੂੰ, ਅੱਗੇ ਬਹੁਤ ਲੰਬੀ ਬਣ ਜਾਂਦੀ ਹੈ, ਫਿਰ ਤੁਸੀਂ ਕਹਿੰਦੇ ਵੀ ਟਾਈਮ ਨਹੀਂ ਮਿਲਦਾ ਦੇਖਣ ਨੂੰ। ਦਸ ਤੋਂ ਪੰਦਰਾਂ ਮਿੰਟ ਦੀ ਰੱਖਾਂਗੇ ਵੀਡੀਓ, ਅਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਸਾਰਾ ਕੁਛ ਉਹਦੇ ਵਿੱਚ ਦਿਖਾ ਸਕੀਏ। ਅਤੇ ਚਲੋ ਫਿਰ ਚੱਲੀਏ ਅਤੇ ਜਾ ਕੇ ਹੁਣ ਤੁਹਾਨੂੰ ਅੱਗੇ ਸ਼ੋਰਟਸ ਵਗੈਰਾ ਦਿਖਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਚਲੋ, ਤੇ ਜੇ ਵਧੀਆ ਲੱਗਦੀਆਂ ਆਪਣੀਆਂ ਵੀਡੀਓਜ਼ ਵਗੈਰਾ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਕਰੋ ਚੈਨਲ ਨੂੰ। ਕੋਈ ਤੁਹਾਡਾ ਇਹਦੇ 'ਚ ਕੁਛ ਜਾਂਦਾ ਨਹੀਂ ਹੈਗਾ, ਠੀਕ ਹੈ ਨਾ? ਕੁਛ ਨਵਾਂ ਸਿੱਖਣ ਨੂੰ ਮਿਲਦਾ, ਨਵਾਂ ਐਕਸਪਲੋਰ ਕਰਨ ਨੂੰ ਮਿਲਦਾ। ਲੁਧਿਆਣੇ ਦਾ ਆਪਾਂ ਕਰਾਉਂਦੇ ਰਹਿੰਦੇ ਹਾਂ ਜਿੰਨਾ ਵੀ ਸਾਨੂੰ ਟਾਈਮ ਲੱਗਦਾ। ਤੇ ਹੌਲੀ ਮੈਂ ਇਸ ਇਸ ਕਰਕੇ ਬੋਲ ਰਿਹਾ, ਥੋੜ੍ਹਾ ਮੈਨੇਜ ਕਰ ਲਿਓ ਕਿਉਂਕਿ ਸੁੱਤੇ ਪਏ ਆ, ਸਵੇਰ ਦਾ ਟਾਈਮ ਆ, ਸਾਢੇ ਪੰਜ ਹੋ ਰਿਹਾ ਅਤੇ ਸਾਰੇ ਸੁੱਤੇ ਪਏ ਆ। ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਸਾਰੇ ਜਾਗਣ, ਅਤੇ ਆਪਣਾ ਤਾਂ ਕੰਮ ਹੀ ਇਹੀ ਹੈ। ਅਤੇ ਚਲੋ ਥੋੜ੍ਹਾ ਮੈਨੇਜ ਕਰ ਲਿਓ, ਫਿਰ ਵੀ ਆਪਾਂ ਵੋਇਸ ਵਿੱਚ ਐਡੀਟਿੰਗ ਦੇ ਵਿੱਚ ਵਧਾ ਦਾਂਗੇ ਥੋੜ੍ਹੀ ਜਿਹੀ ਆਵਾਜ਼, ਅਤੇ ਬਸ ਮੈਨੇਜ ਕਰ ਲਿਓ। ਬਸ ਹੁਣ ਚੱਲੀਏ ਅਤੇ ਟਾਈਮ ਹੋ ਗਿਆ, ਅਤੇ ਜਾ ਕੇ ਤੁਹਾਨੂੰ ਸਵੇਰ ਸਵੇਰ ਦੇ ਮਾਰਨਿੰਗ ਸ਼ਾਟਸ ਵਗੈਰਾ ਦਿਖਾਈਏ। ਚਲੋ ਫਿਰ। ਲੋ ਬਾਈ ਮਿੱਤਰੋ, ਨਿਕਲ ਗਏ ਆ, ਹੁਣ ਆਉਂਦੇ ਆਪਾਂ ਤਾਂ ਵੈਸੇ ਤਾਂ ਪਿੰਡੋਂ ਪਿੰਡੋਂ ਹੀ ਜਾਣਾ, ਪਰ ਜਿਵੇਂ ਤੁਹਾਨੂੰ ਕਿਹਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਕੋਸ਼ਿਸ਼ ਕਰਾਂਗੇ ਗੂਗਲ ਮੈਪ ਦਾ ਲਿੰਕ ਡਾਲਣ ਦੀ। ਜਾ ਕੇ ਤੁਹਾਨੂੰ ਉੱਥੇ ਫਿਰ ਦੇਖੀਏ ਕਿਹੜਾ ਹਿਸਾਬ ਕਿਤਾਬ ਆ, ਕਿਵੇਂ ਆ। ਉਸ ਤੋਂ ਬਾਅਦ ਫਿਰ ਡਾਲਦੇ ਆ ਤੁਹਾਨੂੰ ਲਿੰਕ ਵਗੈਰਾ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਪਹਿਲਾਂ ਹੁਣ ਚੱਲੀਏ, ਨਿਕਲੀਏ ਇੱਥੋਂ।
ਲੋ ਵੀ ਮਿੱਤਰੋ, ਹੋ ਗਿਆ ਪਿੰਡ ਤੋਂ ਮੱਥਾ ਮੁੱਥਾ ਟੇਕ ਕੇ ਵਿਹਲੇ ਤੇ ਹੁਣ ਚੱਲੀਏ ਗੁਰਦੁਆਰਾ ਸਾਹਿਬ, ਤੁਹਾਨੂੰ ਜਾ ਕੇ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਸ਼ਾਂਤੀ ਦੇਖੋ ਯਾਰ ਇੱਥੇ ਕਿੰਨੀ ਹੈ ਯਾਰ, ਸ਼ਹਿਰ ਤੋਂ ਬਿਲਕੁਲ ਦੂਰ ਹੈ, ਬਿਲਕੁਲ ਸਿਰਫ ਪੰਛੀਆਂ ਦੀ ਆਵਾਜ਼ਾਂ ਆਉਂਦੀਆਂ ਨੇ, ਨਜ਼ਾਰਾ ਹੀ ਹੈ ਯਾਰ। ਇੱਕ ਨਾ ਜੇ ਆਪਾਂ ਕਹਿ ਦਈਏ ਵੀ ਦੁਨੀਆਂਦਾਰੀ ਤੋਂ ਦੂਰ, ਠੀਕ ਹੈ ਨਾ, ਵੀ ਕੁਛ ਵੀ ਨਹੀਂ, ਠੀਕ ਹੈ ਨਾ, ਨੈੱਟ ਨੁੱਟ ਹੈਗਾ ਠੀਕ ਆ, ਨਾ ਕੋਈ ਵਾਈਫਾਈ, ਨਾ ਕੋਈ ਬਾਈਕ, ਨਾ ਕੋਈ ਗੱਡੀ, ਨਾ ਕੋਈ ਏਸੀ, ਖੁੱਲ੍ਹੀ ਹਵਾ, ਹੈ ਨਾ ਵੀ ਉੱਥੇ ਦਾ ਸਵਾਦ ਹੀ ਅੱਡ ਆ ਯਾਰ। ਲਓ ਵੀ ਮਿੱਤਰੋ, ਪਹੁੰਚ ਗਏ ਗੁਰਦੁਆਰਾ ਸਾਹਿਬ। ਲਓ ਬਾਈ, ਦੇਗ ਕਰਾ ਲਈ ਮੁੰਡਿਓ। ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਚੋਲਾ ਸਾਹਿਬ। ਇੱਥੇ ਨਾ ਚੋਲਾ ਪਿਆ ਤੇ ਉਹਦੇ ਦਰਸ਼ਨ ਕਰਦੇ ਹਾਂ ਤੁਹਾਨੂੰ, ਨਾਲੇ ਕਰਾਉਂਦੇ ਹਾਂ। ਕਟਾਣੀ ਪਿੰਡ ਆ ਇਹ। ਹੁਣ ਵਧੀਆ ਬਣ ਗਿਆ ਹਨਾ, ਇਮਾਰਤ ਵਗੈਰਾ ਵਧੀਆ ਹੋ ਗਈ। ਪਹਿਲਾਂ ਤਾਂ ਥੋੜ੍ਹਾ ਹੀ ਬਣਿਆ ਹੋਇਆ ਸੀ, ਹੁਣ ਦੇਖੋ। ਲਓ ਭਾਈ ਮਿੱਤਰੋ, ਕਰੋ ਦਰਸ਼ਨ। ਹੂੰ ਮਹਾਰਾਜ ਦਾ। ਹੂੰ ਹੂੰ ਸੋਹਣੇ ਜਿਹੇ ਹੈ ਨਾ। ਹੂੰ ਹੂੰ ਉਹ ਚੋਲਾ ਸਾਹਿਬ। ਹੂੰ।
ਲਓ ਬਈ ਮਿੱਤਰੋ, ਕਰੋ ਦਰਸ਼ਨ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ। ਗੁਰਦੁਆਰਾ ਸਾਹਿਬ ਆ ਕੁਛ। ਆਹ ਦੇਖੋ, ਦੋ ਨਿਸ਼ਾਨ ਸਾਹਿਬ ਲੱਗੇ ਹੋਏ ਮੀਰੀ ਪੀਰੀ ਦੇ। ਧੁੱਪ ਵਗੈਰਾ ਨਿਕਲ ਆਈ ਹੁਣ ਬਾਹਰ। ਅੱਗੇ ਕਹਿੰਦੇ ਨਿੰਮ ਨੁੰਮ ਦਾ ਵੀ ਹੈਗਾ ਕੁਛ ਇਤਿਹਾਸ ਵਗੈਰਾ, ਅੱਗੇ ਗੁਰਦੁਆਰਾ ਹੈਗਾ ਇੱਕ ਹੋਰ ਨਿੰਮ ਵਗੈਰਾ ਦਾ, ਤੇ ਉਹ ਵੀ ਹੁਣ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹਦੇ ਤਾਂ ਤੁਹਾਨੂੰ ਕਰਾਤੇ ਆ ਚੋਲਾ ਸਾਹਿਬ ਦੇ। ਤੇ ਕਰਿਆ ਕਰੋ ਯਾਰ, ਇੱਧਰ ਵੀ ਆਇਆ ਕਰੋ ਜਦੋਂ ਰਾੜਾ ਸਾਹਿਬ ਆਉਂਦੇ ਹੁੰਦੇ, ਇੱਧਰ ਵੀ ਹੋ ਕੇ ਜਾਇਆ ਕਰੋ। ਤੁਹਾਨੂੰ ਸਾਰਾ ਰਾਹ ਹੁਣ ਬਾਅਦ ਚ ਮੈਂ ਆਉਂਦੇ ਹੋਏ ਤਾਂ ਦਿਖਾ ਨਹੀਂ ਸਕਿਆ, ਹੁਣ ਲਾਸਟ ਦਿਖਾਉਂਦੇ ਉਹ ਵੀ ਲੱਭ ਲੱਭ ਕੇ ਆਏ ਆ ਅਸੀਂ ਵੀ। ਕਟਾਣੀ ਪਿੰਡ ਆ ਤੇ ਚੋਲਾ ਸਾਹਿਬ ਗੁਰਦੁਆਰਾ ਸਾਹਿਬ ਨਾਮ। ਸ਼ਾਇਦ ਬਹੁਤਿਆਂ ਲੋਕਾਂ ਨੂੰ ਪਤਾ ਹੋਵੇ, ਸ਼ਾਇਦ ਨਾ ਵੀ ਪਤਾ ਹੋਵੇ ਕਈਆਂ ਨੂੰ, ਠੀਕ ਹੈ ਨਾ। ਤੇ ਜਿਨ੍ਹਾਂ ਨੂੰ ਪਤਾ ਉਹ ਕਮੈਂਟਾਂ 'ਚ ਦੱਸੋ ਵੀ ਕਿੰਨਾ ਕਿੰਨਾ ਨੂੰ ਪਤਾ ਹੈਗਾ ਇਹ ਗੁਰਦੁਆਰਾ ਸਾਹਿਬ ਬਾਰੇ। ਅੱਗੇ ਵੀ ਚੱਲਦੇ ਹਾਂ ਹੁਣ ਇੱਕ ਹੋਰ ਗੁਰਦੁਆਰਾ ਸਾਹਿਬ ਦਾ, ਉਹਦਾ ਵੀ ਇਤਿਹਾਸ ਦਿਖਾਉਂਦੇ ਤੁਹਾਨੂੰ। ਤੇ ਆਹ ਕੁਛ ਗੁਰਦੁਆਰਾ ਸਾਹਿਬ ਆ। ਲੋ ਭਾਈ ਮਿੱਤਰੋ, ਆ ਗਿਆ ਇਤਿਹਾਸ ਸਾਰਾ, ਪੜ੍ਹ ਲਓ ਲਾਈਨ ਬਾਈ ਲਾਈਨ ਕੀ ਇਤਿਹਾਸ ਆਇਆ ਗੁਰਦੁਆਰਾ ਸਾਹਿਬ ਦਾ। ਇੱਧਰ ਨੂੰ ਜਾਣਾ ਨਾ, ਪਤਾ ਲੱਗਦਾ ਵੀ ਕਿਤੇ ਆਏ ਆ ਯਾਰ, ਕਿਸੇ ਨਾਲ ਗੱਡੀ ਤੇ ਆਏ ਆ ਡੈਡੀ ਯਾਰ।
ਇੱਧਰ ਨਹੀਂ।
ਮੈਂ ਤੁਹਾਨੂੰ ਦੱਸਾਂ, ਹਾਂ ਕਿਸੇ ਨਾਲ ਆਏ ਹੋਏ ਆ ਇੱਥੇ ਗੱਡੀ ਤੇ,
ਠੀਕ ਹੈ। ਇੱਧਰ ਦੀ ਤਾਂ ਨਹੀਂ ਫਿਰ ਆਏ ਉਦੋਂ ਜਦੋਂ ਤੁਸੀਂ ਆਪ ਫਤਿਹਗੜ੍ਹ ਸਾਹਿਬ ਗਏ ਸੀ?
ਮੈਨੂੰ ਯਾਦ। ਨਹੀਂ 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 ਉੱਥੇ ਨਹੀਂ, ਉਹ ਟਰੈਕਟਰ ਤੇ ਤਾਂ ਆਏ ਨਹੀਂ, ਟਰਾਲੇ ਤੇ।
ਹੂੰ ਹੂੰ
ਇਹ ਤਾਂ ਕਿਸੇ ਨਾਲ ਗੱਡੀ ਤੇ ਆਏ ਸੀ ਆਪਾਂ, ਮੈਨੂੰ ਜਿੱਥੇ ਤੱਕ ਯਾਦ ਆ।
ਹੂੰ
ਮੈਨੂੰ ਛੋਟੇ ਕਾਫੀ ਟਾਈਮ ਹੋ ਗਿਆ ਤੇ ਛੋਟੇ ਹੁੰਦੇ ਦੀ ਸ਼ਾਇਦ ਗੱਲ ਹੋਵੇ।
ਹੂੰ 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 ਹੂੰ
ਤੇ ਇਹ ਮੈਨੂੰ ਹਾਲੇ ਵੀ ਯਾਦ ਆ, ਇੱਥੋਂ ਆਹ ਚੀਜ਼ ਬਣੀ ਹੋਈ ਸੀ ਹਨਾ। ਤੇ ਆਹ ਹਾਲੇ ਵੀ ਇੱਥੇ ਦੇਖ ਲਓ ਇਤਿਹਾਸ ਲਿਖਿਆ ਹੋਇਆ ਹੈ ਬਾਹਰਲੀ ਸਾਈਡ ਹੀ, ਕੱਲ ਜ਼ੂਮ ਆਊਟ ਨਹੀਂ ਹੁੰਦਾ ਇਹ, ਆਹ ਦੇਖੋ। ਤੇ ਟੋਟਲ ਚਾਰ ਗੁਰਦੁਆਰੇ ਸੀਗੇ I think ਉਦੋਂ ਵੀ, ਮੇਰੇ ਖਿਆਲ ਨਾਲ ਚਾਰੋਂ ਹੋ ਕੇ ਗਏ ਸੀ, ਪਤਾ ਨਹੀਂ ਇੱਕ ਅੱਧਾ ਹੋ ਕੇ ਗਏ ਸੀਗੇ। ਇੱਧਰ ਆਏ ਸੀਗੇ ਆਹ ਵਾਲੇ ਗੁਰਦੁਆਰਾ ਸਾਹਿਬ, ਉਹਦਾ ਮੈਨੂੰ ਯਾਦ ਨਹੀਂ, ਇਹਦਾ ਮੈਨੂੰ ਯਾਦ ਆ ਸ਼ਾਇਦ ਇੱਥੇ ਤਾਂ ਦੇਖਿਆ ਹੋਇਆ, ਬਾਕੀ ਮੈਨੂੰ ਭੁਲੇਖਾ ਲੱਗ ਰਿਹਾ ਹੋਵੇ ਤਾਂ ਗੱਲ ਕਹਿ ਨਹੀਂ ਸਕਦੇ।
ਹੂੰ।
ਤੇ ਚਾਰ ਗੁਰਦੁਆਰਾ ਸਾਹਿਬ ਆ ਹੁਣ ਫਿਲਹਾਲ ਤਾਂ ਦੋ ਕਰੀਏ ਐਤਕੀ ਐਕਸਪਲੋਰ ਤੇ ਐਕਸਪਲੋਰ ਤੇ ਅਗਲੀ ਵਾਰੀ ਫਿਰ ਜਦੋਂ ਠੰਡਾ ਜਿਹਾ ਹੋਈ ਮੌਸਮ ਫਿਰ ਚਾਰੋਂ ਕਰਾਂਗੇ ਆਪਾਂ ਇੱਕ ਵਾਰੀ ਆ ਕੇ ਨਾ, ਸਾਰੇ ਚਾਰਾਂ ਦਾ ਬਲੌਗ ਬਣਾਵਾਂਗੇ ਫਿਰ। ਆਹ ਗੁਰਦੁਆਰਾ ਨਿੰਮਸਰ ਸਾਹਿਬ, ਚਲੋ ਕਰੀਏ ਦਰਸ਼ਨ ਜਾ ਕੇ। ਗੁਰਦੁਆਰਾ ਨਿੰਮਸਰ ਪਾਤਸ਼ਾਹੀ ਛੇਵੀਂ। ਭਾਈ ਯਾਰ ਇੱਥੇ ਦਾ ਆਨੰਦ ਹੀ ਅੱਡ ਆ ਯਾਰ ਗੁਰਦੁਆਰਾ ਸਾਹਿਬ ਦਾ ਨਾ ਯਾਰ, ਸੱਚੀ ਦੱਸਾਂ ਤੁਹਾਨੂੰ ਮੈਂ, ਗੱਲਬਾਤ ਹੀ ਇੱਥੇ ਦੀ ਵਾਈਬ ਹੀ ਅੱਡ ਹੈ। ਤੁਹਾਨੂੰ ਦਿਖਾਉਂਦੇ ਹਾਂ ਨਿੰਮ ਦਾ।
ਉਹ ਦਾਤਣ ਸਾਹਿਬ।
ਹਾਂ, ਦਾਤਣ ਕਰਕੇ ਗਏ ਸੀਗੇ ਇਹ ਨਿੰਮ ਤੋਂ ਨਾ। ਹਾਲੇ ਵੀ ਦੇਖ ਲਓ ਨਿੰਮ ਉੱਦਾਂ ਦਾ ਉੱਦਾਂ ਹੀ। ਉਹੀ ਨਿੰਮ ਆ ਇਹ, ਕਿੰਨੇ ਸਾਲ ਪੁਰਾਣਾ?
ਉਹ ਛੋਟੀ ਹੈ।
ਉਹ ਫਲਾਈ ਸਾਹਿਬ ਤੇ ਤਾਂ ਹਨਾ, ਫਲਾਈ ਸਾਹਿਬ ਗੁਰਦੁਆਰਾ ਸਾਹਿਬ ਤੇ ਜਿਹੜਾ ਦਰਖਤ ਸੀਗਾ ਉਹ ਤਾਂ ਢਹਿ ਗਿਆ ਹਨਾ।
ਹੈਂ?
ਇੱਥੇ ਦੁਬਾਰਾ ਹੋਈ ਹੈ ਨਾ, ਮੈਂ ਕਹਿ ਰਿਹਾ ਹਨਾ ਦੁਬਾਰਾ ਤੇ।
ਇਹ ਥੋੜ੍ਹੀ ਦੁਬਾਰਾ ਹੋਈ ਆ ਹਰੀ।
ਇੱਕ ਉਹ ਦੇਖੋ ਥੱਲੇ ਹੈਗਾ, ਉਹ ਦੇਖੋ
ਪਹਿਲਾਂ ਤਾਂ ਬਹੁਤ ਵੱਡੀ ਸੀਗੀ ਯਾਰ ਇਹ।
ਆਹ ਆਹ ਜਿਹੜਾ ਹੈਗਾ ਨਾ, ਮੇਰੇ ਖਿਆਲ ਨਾਲ ਉਹ ਹੋਣਾ ਹਨਾ ਵਿੱਚ, ਪਤਾ ਨਹੀਂ ਤੁਹਾਨੂੰ ਦੇਖ ਰਿਹਾ ਹੋਊ ਕਿ ਨਹੀਂ।
ਹਾਂ, ਦੁਬਾਰਾ ਹਰੀ ਹੋਈ ਆ।
ਹਾਂ, ਦੁਬਾਰਾ ਨਿਕਲਿਆ ਪੇੜ, ਉਹ ਉਹ ਵਾਲਾ ਪੇੜ ਆ
ਬਹੁਤ ਵੱਡਾ, ਇੰਨਾ ਵੱਡਾ ਐ ਸੀਗਾ, ਐਡਾ ਵੱਡਾ ਦਰਖਤ ਉਹ।
ਹਨਾ ਜੋ ਤੁਸੀਂ ਦੇਖ ਕੇ ਗਏ ਆ।
ਹਾਂ ਹਾਂ,
ਹੁਣ ਤਾਂ ਨਵਾਂ ਹੋਇਆ ਹਨਾ ਇਹ। ਚਲੋ ਜਗ੍ਹਾ ਤਾਂ ਉਹੀ ਆ ਵੀ, ਚਲੋ ਠੀਕ ਆ, ਦਰਖਤ ਦੀ ਗਏ ਕਹੀਏ ਹੁਣ, ਬਟ ਉਹ ਜਿਹੜਾ ਥੱਲੇ ਦਰਖਤ ਆ ਨਾ ਜਿਹੜਾ, ਮੈਨੂੰ ਲੱਗਦਾ ਉਹ ਵਾਲੀਆਂ ਹੋਣੀਆਂ ਪੁਰਾਣੀਆਂ ਹਨਾ ਦਰਖਤ, ਤਾਂ ਹੀ ਮੈਂ ਕਹਾਂ ਇੰਨਾ ਪੁਰਾਣਾ ਤਾਂ ਟਿਕਦਾ ਨਹੀਂ ਦਰਖਤ। ਹਾਂ ਸਾਹਿਬ ਸਾਹਿਬ ਪਾਤਸ਼ਾਹੀ ਇਹ ਵੀ ਘੁੜਾਣੀ ਪਿੰਡ ਆ, ਘੁੜਾਣੀ ਕਲਾਂ ਲੁਧਿਆਣਾ। ਕਰਿਓ ਬਈ ਦਰਸ਼ਨ। ਇੱਧਰ ਵੀ ਦੋ ਲੱਗੇ ਹੋਏ ਨਿਸ਼ਾਨ ਸਾਹਿਬ ਮੀਰੀ ਪੀਰੀ ਦੇ ਮਾਲਕ, ਨੌ ਨਿਸ਼ਾਨ ਸਾਹਿਬ ਆ।
ਕੁਛ ਹੈ ਸੀ।
ਹੂੰ, ਤਣੀ ਤਣੀਆਂ ਇਹ ਮਤਲਬ ਉਹਦੀਆਂ ਹੋਣੀਆਂ ਤਣੀਆਂ ਹੋਣੀਆਂ ਮੰਜੇ ਦੀਆਂ ਹਨਾ, ਉਹ ਖਰਾਬ ਤਾਂ ਹੋਈ ਜਾਂਦਾ ਫਿਰ ਟਾਈਮ ਟੂ ਟਾਈਮ ਹਨਾ।
ਹਾਂ। ਹੂੰ
ਬਾਕੀ ਸਾਂਭ ਸੰਭਾਲ ਤੇ ਹੁਣ ਇਹ ਵੀ ਪਤਾ ਨਹੀਂ ਕਿੰਨਾ ਪੁਰਾਣਾ ਹਨਾ ਮੰਜਾ ਦੇਖ ਲਓ ਹਨਾ। ਆਹ ਗੁਰਦੁਆਰਾ ਸਾਹਿਬ ਦੇਖ ਲਓ, ਨਗਾਰਾ ਪਿਆ ਇੱਥੇ। ਵੀ ਤੁਸੀਂ ਇੰਨਾ ਦੇਖ ਲਓ ਵੀ ਸਾਰੀ ਪ੍ਰਬੰਧਕ ਕਮੇਟੀ ਨੇ ਸਾਰੇ ਗੁਰਦੁਆਰਿਆਂ ਦੇ ਮੇਨ ਹਾਲ 'ਚ ਘੱਟੋ ਘੱਟ ਏ ਸੀ ਲਾਏ ਹੋਏ ਆ, ਵੀ ਐਂ ਆ ਵੀ ਛੱਡਿਆ ਨਹੀਂ ਹੈਗਾ ਕੋਈ ਹਨਾ, ਖਾਸ ਕਰਕੇ ਜਿਹੜੇ ਇਤਿਹਾਸਕ ਨੇ।
ਹੂੰ। ਉਹ ਉਹ ਪਿੰਡ ਵਾਲੇ ਦਾ ਕਰਦੇ ਆ।
ਨਹੀਂ ਫਿਰ ਵੀ ਪ੍ਰਬੰਧਕ ਕਮੇਟੀ ਦਾ ਹਿਸਾਬ ਕਿਤਾਬ ਹੁੰਦਾ ਸਾਰਾ, ਬਾਕੀ ਯਾਰ ਪ੍ਰਬੰਧਕ ਕਮੇਟੀ ਦਾ ਹੁੰਦਾ ਸਾਰਾ ਵੀ ਜਿਵੇਂ ਜਿਵੇਂ ਫੰਡ ਦਾ ਹਿਸਾਬ ਕਿਤਾਬ ਹੁੰਦਾ। ਇਹ ਆ ਵੀ ਚਲੋ ਲਗਾ ਤਾ ਇਹਨਾਂ ਨੇ ਇੱਥੇ ਏ ਸੀ ਵਗੈਰਾ ਸਾਰੇ ਹਨਾ, ਵਧੀਆ ਬਣਾ ਤਾ ਪੂਰਾ ਲੰਗਰ ਹਾਲ ਵਗੈਰਾ ਵੀ ਸਾਰਾ। ਗੁਰਦੁਆਰਾ ਸਾਹਿਬ ਬਹੁਤ ਵਧੀਆ ਬਣਿਆ ਯਾਰ ਅੰਦਰੋਂ ਵੀ, ਉਹ ਵਾਲਾ ਵੀ ਤੇ ਇੱਧਰ ਵਾਲਾ ਵੀ। ਲੋ ਬਈ ਮਿੱਤਰੋ, ਘੜੋਲਾ ਸਾਹਿਬ ਤੇ ਦਮਦਮਾ ਸਾਹਿਬ ਰਹਿ ਗਿਆ ਇੱਕ, ਤੇ ਉਹ ਫਿਰ ਆਪਾਂ ਅਗਲੀ ਵਾਰੀ ਜਦੋਂ ਠੰਡ ਹੋ ਜਾਊਗਾ, ਠੰਡਾ ਮੌਸਮ, ਉਦੋਂ ਕਰਾਂ ਕਵਰ ਕਰਾਂਗੇ। ਵੈਸੇ ਵੀ ਇੱਕ ਵਲੋਗ ਦੇ ਵਿੱਚ ਕਵਰ ਕਰਨਾ ਮੁਸ਼ਕਿਲ ਹੀ ਹੁੰਦਾ, ਫਿਰ ਵੀਡੀਓ ਲੰਬੀ ਹੋ ਜਾਂਦੀ, ਉਹ ਤੁਸੀਂ ਦੇਖਦੇ ਨਹੀਂ ਹੈਗੇ। ਤੇ ਇੱਕ ਵਾਰੀ ਆਵਾਂਗੇ ਤੇ ਕੋਈ ਜ਼ਿਆਦਾ ਨਹੀਂ ਦਿਖਾਵਾਂਗੇ, ਤੇ ਸਿੱਧਾ ਆ ਕੇ ਆਪਾਂ ਦਰਸ਼ਨ ਹੀ ਕਰਾਂਗੇ ਗੁਰਦੁਆਰਾ ਸਾਹਿਬ ਦੇ, ਤੇ ਚਾਰੋਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਦੁਬਾਰਾ ਤੇ ਇੱਕ ਵਾਰੀ। ਹੁਣ ਫਿਲਹਾਲ ਚੱਲੀਏ, ਤੇ ਬਾਕੀ ਤੁਸੀਂ ਇਤਿਹਾਸ ਵਗੈਰਾ ਤੁਹਾਨੂੰ ਇੱਕ ਵਾਰੀ ਦਿਖਾਤਾ। ਤੇ ਆਹ ਦੇਖੋ ਇਤਿਹਾਸ ਆ ਸਾਰਾ, ਇੱਕ ਵਾਰੀ ਚੈੱਕ ਕਰ ਲਓ। ਉੱਪਰਲੇ ਜਿਹੜੇ ਦੋ ਗੁਰਦੁਆਰਾ ਸਾਹਿਬ ਨਾ, ਇਹਨਾਂ ਜਾਣਾ ਰਹਿ ਗਿਆ, ਤੇ ਬਾਕੀ ਜਿਹੜੇ ਥੱਲੇ ਵਾਲੇ ਆ ਦੋ, ਉਹਨਾਂ 'ਚ ਆਪਾਂ ਹੁਣ ਹੋ ਗਏ ਆ, ਇੱਕ chola sahib ਹੋ ਗਿਆ, ਇੱਕ ਨਿੰਮਸਰ ਸਾਹਿਬ ਹੋ ਗਏ। ਤੇ ਬਾਕੀ ਦੇ ਤੁਸੀਂ ਵੀ ਆਇਓ ਕਦੀ, ਦਰਸ਼ਨ ਕਰਿਓ, ਬਹੁਤ ਵਧੀਆ ਘੈਂਟ ਗੁਰਦੁਆਰਾ ਸਾਹਿਬ ਨੇ, ਵਧੀਆ ਮੇਨਟੇਨ ਕੀਤੇ ਹੋਏ ਨੇ, ਤੇ ਇਤਿਹਾਸ ਵਗੈਰਾ ਵੀ ਵਧੀਆ। ਤੇ ਜਾ ਕੇ ਤੁਸੀਂ ਇੱਕ ਵਾਰੀ ਚੈੱਕ ਕਰੋ। ਹੁਣ ਚੱਲੀਏ ਆਪਾਂ ਤੇ ਬਾਹਰਲੇ ਤੁਹਾਨੂੰ ਐਂਟਰੀ ਲੈਵਲ ਦਿਖਾਉਂਦੇ ਹਾਂ, ਕਿੱਧਰੋਂ ਐਂਟਰੀ ਹੁੰਦੀ ਹੈ। ਤੇ ਬਾਕੀ ਨੈੱਟ 'ਤੇ ਮੈਂ ਦੇਖ ਲਿਓ ਤੁਸੀਂ, ਸਰਚ ਮਾਰ ਕੇ ਤੁਹਾਨੂੰ ਮਿਲ ਜੂਗਾ chola sahib ਪਿੰਡ ਕਢਾਣੀਆਂ, ਠੀਕ ਹੈ ਨਾ, ਤੁਹਾਨੂੰ ਮੈਂ ਦਿਖਾਤਾ ਕਢਾਣੀ ਪਿੰਡ। ਤੇ ਜਾ ਕੇ ਆ ਕੇ ਇੱਥੇ ਇੱਕ ਵਾਰੀ ਦਰਸ਼ਨ ਜ਼ਰੂਰ ਕਰਿਓ ਯਾਰ, ਜੁੜੇ ਰਿਹਾ ਕਰੋ ਗੁਰਦੁਆਰਾ ਸਾਹਿਬ ਨਾਲ ਨਾ। ਤੁਸੀਂ ਦੇਖੋ ਹੁਣ ਬੰਦੇ ਬੰਦੇ ਆਉਂਦੇ ਰਹਿੰਦੇ ਆ, ਬਟ ਘੱਟ ਹੀ ਆਉਂਦੇ ਆ। ਤੇ ਜਦੋਂ ਵੀ ਲੰਘਦੇ ਵੜਦੇ ਜਾਣਾ ਕਿਤੇ ਹੈ ਨਾ, ਤੇ ਹੋ ਕੇ ਜਾਇਆ ਕਰੋ ਇੱਥੋਂ। ਚਲੋ ਹੁਣ ਨਿਕਲੀਏ ਬਾਹਰ ਤੇ ਹੁਣ ਘਰ ਨੂੰ ਹੋਈਏ ਪਰਤੀਏ। ਗਰਮੀ ਬਹੁਤ ਆ ਯਾਰ, ਬਹੁਤ ਜ਼ਿਆਦਾ, ਪਸੀਨੋ ਪਸੀਨੀ ਹੋ ਗਏ ਆਪਾਂ ਤਾਂ। ਤੇ ਹਵਾ ਵੀ ਨਹੀਂ, ਘੱਟ ਵੱਧ ਹੀ ਚੱਲ ਰਹੀ ਹਵਾ। ਸਵੇਰੇ ਤਾਂ ਜਮਾਂ ਬੰਦ ਸੀ, ਹੁਣ ਚੱਲਣ ਲੱਗੀ ਆ ਥੋੜ੍ਹੀ ਜਿਹੀ, ਬਸ ਚੱਲੀ ਆ ਹੁਣ। ਔਰ ਇਹ ਚੋਲਾ ਸਾਹਿਬ ਹੁਣ ਇੱਧਰੋਂ ਬਾਹਰ ਗੇਟ ਦਿਖਾਈ ਆ। ਮੈਂ ਤੁਹਾਨੂੰ ਦੱਸਦਾ, ਸ਼ਾਰਟ ਵਗੈਰਾ ਨਾ ਡੈਡੀ ਯਾਰ ਘੱਟ ਜ਼ਿਆਦਾ ਦੇਖਦੇ ਆ, ਵੀਡੀਓ ਵੂਡੀਓ ਘੱਟ ਹੀ ਦੇਖਦੇ ਆ ਲੋਕੀ। ਮੈਂ ਕਿਹਾ ਪਤਾ ਨਹੀਂ ਕੀ ਆ ਯਾਰ, ਲੋਕੀ ਦੇਖਦੇ ਹੀ ਨਹੀਂ ਵੀਡੀਓ। ਦੇਖਿਆ ਕਰੋ ਯਾਰ, ਬਹੁਤ ਵਧੀਆ ਦਿਸਦਾ ਹੁੰਦਾ ਸਾਹਮਣੇ ਗੇਟ ਆ। ਇਹ ਕੀ ਆ, ਕਿਹੜੀ ਰੋਡ ਆ ਇਹ?
ਇਹ ਉਹ ਸ਼ਾਇਦ ਪਾਇਲ ਵਾਲੀ ਰੋਡ ਆ ਇਹ।
ਉਧਰ ਰਾੜਾ ਸਾਹਿਬ ਨੂੰ ਜਾਂਦੀ ਹੈ ਜਿਹੜੀ, ਉਹੀ ਵਾਲੀ ਆ,
ਉਹ ਵਾਲੀ ਨਹੀਂ ਆ।
ਉਹੀ ਆ, ਉਹੀ ਆ। ਆਇਆ ਜੀ ਮਿੱਤਰੋ ਐਂਟਰੀ ਆ, ਸਾਹਮਣੇ ਲੱਗਿਆ ਬੋਰਡ ਤੇ ਆ ਗੇਟ ਬਣਿਆ, ਤੇ ਇਧਰੋਂ ਹੈਗਾ ਆਪਣਾ ਰਾੜਾ ਸਾਹਿਬ। ਰਾੜਾ ਸਾਹਿਬ ਤੋਂ ਜਦੋਂ ਆਪਾਂ ਆਉਂਦੇ ਆ, ਖੱਬੇ ਹੱਥ ਨੂੰ ਆਉਂਦਾ ਆ ਗੇਟ ਲੱਗਿਆ, ਤੇ ਇਹਦੇ ਅੰਦਰ ਹੀ ਜਾ ਕੇ ਚਾਰੋਂ ਗੁਰਦੁਆਰਾ ਸਾਹਿਬ ਹੈਗੇ ਆ। ਤੇ ਕਰਿਓ ਇੱਧਰ ਗੇਟ ਤੋਂ ਇੱਕ ਵਾਰੀ ਨੈੱਟ ਤੇ ਵੀ ਮੈਂ ਦੇਖ ਕੇ ਜੇ ਲਿੰਕ ਮਿਲੂਗਾ ਮੈਂ ਪਾ ਦੂੰਗਾ ਡਿਸਕ੍ਰਿਪਸ਼ਨ, ਬਾਕੀ ਨੈੱਟ ਤੇ ਸਰਚ ਮਾਰ ਲਿਓ ਇੱਕ ਵਾਰੀ ਚੋਲਾ ਸਾਹਿਬ ਕਰਕੇ ਤੇ ਮਿਲ ਜੂਗਾ ਤੁਹਾਨੂੰ।
ਹਾਂ,
ਪੱਕਾ ਫਿਰ ਤੁਸੀਂ ਸਕੂਟਰ ਨਹੀਂ ਚਲਾ ਰਹੇ ਹੋਵੋਗੇ ਫਿਰ?
ਨਹੀਂ ਤਾਂ ਚਲਾ ਰਹੇ, ਬੀਬੀ ਨੂੰ ਬਿਠਾ ਕੇ ਲਿਆਇਆ।
ਤੁਹਾਨੂੰ ਪਤਾ ਨਹੀਂ ਸੀਗਾ ਵੀ ਇੱਧਰ ਹੈਗਾ। ਬਾ ਪਿੰਡ ਦੇ ਜ਼ਿਆਦਾ ਦੇਰ ਹੋ ਗਈ, ਦਸ ਗਿਆਰਾਂ ਸਾਲ ਹੋ ਗਏ ਆ।
ਜ਼ਿਆਦਾ ਦੇਰ ਹੋ ਗਈ ਨਾ।
ਲੋ ਬਈ ਮਿੱਤਰੋ, ਪਹੁੰਚ ਗਏ ਘਰੇ ਤੇ ਬਸ ਅੱਜ ਦੀ ਵਲੌਗ ਦੀ ਸਮਾਪਤੀ ਕਰਦੇ ਹਾਂ। ਦਰਸ਼ਨ ਕਰਾਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਇੱਕ ਤੁਹਾਨੂੰ ਦੱਸਣਾ ਭੁੱਲ ਗਏ ਸੀਗੇ ਵੀ ਜਿਹੜੇ ਆਪਣੇ ਬਵੰਜਾ ਰਾਜੇ ਸੀਗੇ ਛੁਡਵਾਏ ਸੀ, ਉਹ ਆਹੀ ਚੋਲਾ ਸਾਹਿਬ ਨਾਲ ਛੁਡਵਾਏ ਗਏ ਸੀਗੇ। ਬਵੰਜਾ ਕੜੀਆਂ ਬਣਵਾਈਆਂ ਸੀਗੀਆਂ ਆਹੀ ਚੋਲਾ ਸਾਹਿਬ 'ਤੇ। ਤੇ ਜਦੋਂ ਦਰਸ਼ਨ ਕਰਾਉਂਦੇ ਮੈਨੂੰ ਯਾਦ ਨਹੀਂ ਸੀਗਾ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ। ਬਸ ਇਹੀ ਸੀਗਾ ਅੱਜ ਦਾ ਇਤਿਹਾਸ ਵਗੈਰਾ ਆਪਾਂ ਦੱਸਦੇ ਰਹਿੰਦੇ ਹਾਂ। ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਕਰੋ ਚੈਨਲ ਨੂੰ। ਮਿਲਦੇ ਹਾਂ ਜਲਦੀ ਨਵੇਂ ਇੱਕ ਇਤਿਹਾਸ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਸ਼ੇਅਰ ਵਗੈਰਾ ਕਰਦੇ ਰਿਹਾ ਕਰੋ ਵੀਡੀਓ ਨੂੰ। ਚੰਗਾ ਫਿਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।